ਦੇਖੋ, ਮੈਨੂੰ ਇਸ ਗੱਲ ਦਾ ਦੁੱਖ ਹੈ, ਮੇਰਾ ਯਾਰ ਫੜ ਲਿਆ। ਮੈਂ ਤਾਂ ਪਤਾ ਵੀ ਲੈਣ ਜਾਊਂਗਾ ਔਰ ਉਹਨੂੰ ਹੌਸਲਾ ਵੀ ਦੇ ਕੇ ਆਊਂਗਾ ਕਿ ਕੋਈ ਨਾ, ਜੇਲ੍ਹ 'ਚ ਘਬਰਾਈਦਾ ਨਹੀਂ ਹੁੰਦਾ, ਅਸੀਂ ਸਾਰੇ ਤੇਰੇ ਨਾਲ ਆ, ਤੂੰ ਤਗੜਾ ਹੋ ਕੇ ਜੇਲ੍ਹ ਦਾ ਸਮਾਂ ਕੱਟ ਲੈ। ਉਹ ਤਾਂ ਹਲੇ ਦਿੱਲੀ ਦੇ ਫੜੇ ਗਏ ਆ, ਪੰਜਾਬ ਦੇ ਵੀ ਫੜੇ ਜਾਣ। ਔਰ ਮੈਂ ਪਹਿਲਾਂ ਕਹਿੰਦਾ ਸਭ ਫੜੇ ਜਾਣਗੇ। आज केजरीवाल साहब को अंदर दे दिया, मेरे को तो लगता है सबसे बड़ी खुशी bhagwant mann को होगी। अब तो bhagwant mann जी की कहते डायरेक्ट रिपोर्टिंग बीजेपी हेडक्वार्टर में होगी।
ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਬਿਕਰਮ ਮਜੀਠੀਆ ਦੇ ਵੱਲੋਂ ਤੰਜ ਕੱਸਿਆ ਗਿਆ। ਉਹਨਾਂ ਕਿਹਾ ਕਿ ਕੇਜਰੀਵਾਲ ਨੂੰ ਜ਼ਰੂਰ ਜੇਲ੍ਹ ਦੇ ਵਿੱਚ ਮਿਲ ਕੇ ਆਉਣਗੇ ਤੇ ਹੌਸਲਾ ਵੀ ਦੇਣਗੇ। ਦੱਸ ਦਈਏ ਕਿ ਬਿਕਰਮ ਮਜੀਠੀਆ ਦੇ ਵੱਲੋਂ ਮੌਜੂਦਾ ਸਰਕਾਰ ਤੇ ਨਿਸ਼ਾਨੇ ਵੀ ਸਾਧੇ ਗਏ। ਉਹਨਾਂ ਨੇ ਇਹ ਵੀ ਮੰਗ ਕੀਤੀ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਸ਼ਰਾਬ ਘੁਟਾਲਾ ਹੋਇਆ, ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਹੋਇਆ ਤੇ ਇਸ ਦੀ ਜਾਂਚ ਵੀ ਹੋਣੀ ਚਾਹੀਦੀ ਹੈ।
ਕੇਜਰੀਵਾਲ ਦੀ ਅਰੈਸਟ ਤੇ ਕੀ ਕਹਿਣਾ ਚਾਹੁੰਦੇ? ਕਿਵੇਂ ਲੱਗਦਾ ਤੁਹਾਨੂੰ ਕਿ ਇਹ ਜਿਹੜਾ ਘਟਾਲਾ?
ਦੇਖੋ, ਮੈਨੂੰ ਇਸ ਗੱਲ ਦਾ ਦੁੱਖ ਹੈ, ਮੇਰਾ ਯਾਰ ਫੜ ਲਿਆ। ਮੈਂ ਤਾਂ ਪਤਾ ਵੀ ਲੈਣ ਜਾਊਂਗਾ ਔਰ ਉਹਨੂੰ ਹੌਸਲਾ ਵੀ ਦੇ ਕੇ ਆਊਂਗਾ ਕਿ ਕੋਈ ਨਾ, ਜੇਲ੍ਹ 'ਚ ਘਬਰਾਈਦਾ ਨਹੀਂ ਹੁੰਦਾ, ਅਸੀਂ ਸਾਰੇ ਤੇਰੇ ਨਾਲ ਆ, ਤੂੰ ਤਗੜਾ ਹੋ ਕੇ ਜੇਲ੍ਹ ਦਾ ਸਮਾਂ ਕੱਟ ਲੈ। ਬਾਕੀ ਦੇਖੋ, ਜਿਹੜਾ ਬੰਦਾ ਵਾਅਦਾ ਕਰਦਾ ਸੀ ਕਿ ਲੋਕਪਾਲ ਬਣਾਵਾਂਗੇ, ਨਹੀਂ ਬਣਾਈ। ਅੱਜ ਸਭ ਤੋਂ ਵੱਡਾ ਮਾਫੀਆ ਸ਼ਰਾਬ ਦਾ ਔਰ ਰੇਤ ਮਾਫੀਆ, ਖਨਨ ਮਾਫੀਆ ਚਲਾਉਣ ਵਾਲੇ ਲੋਕ, ਜਿਹਦੇ ਨਾਲ ਆਮ ਆਦਮੀ ਪਾਰਟੀ ਦੀ ਫੰਡਿੰਗ ਹੁੰਦੀ ਸੀ, ਉਹ ਤਾਂ ਹਲੇ ਦਿੱਲੀ ਦੇ ਫੜੇ ਗਏ ਆ, ਪੰਜਾਬ ਦੇ ਵੀ ਫੜੇ ਜਾਣ। ਔਰ ਮੈਂ ਪਹਿਲਾਂ ਕਹਿੰਦਾ ਸਭ ਫੜੇ ਜਾਣਗੇ। ਹੁਣ ਹੌਲੀ ਹੌਲੀ ਕੰਮ ਚੱਲਿਆ ਹੁੰਦਾ ਉਧਰ ਨੂੰ, ਕਿਉਂਕਿ ਐਵਰੀਬਾਡੀ ਨੋਜ਼ ਕਿ ਕੇਜਰੀਵਾਲ ਸਾਹਿਬ ਨੇ ਆਪਦੇ ਹਰ ਵਾਅਦੇ ਤੋਂ ਸਮਰਸੌਲਟ ਕੀਤਾ। ਵੀਆਈਪੀ ਕਲਚਰ, कट्टर ईमानदारी की बात करते थे, जितना घपला हर स्कीम में हो रहा है, चाहे शराब है, चाहे रेत है, चाहे और चीज़ें, जिस दिन इंक्वायरी होगी आपके सामने आ जाएगा। ये चब्बेवाल साहब जो एक एमएलए है कांग्रेस के, उसकी इंक्वायरी इन्होंने कराई। अब जब वो चले गया है आम आदमी पार्टी में, तो पता नहीं कौन सा वॉशिंग पाउडर इस्तेमाल कर लिया, कौन सी वॉशिंग मशीन में निकाल दिया कि अब ठीक हो गया। और कंप्लेनेंट कौन था उसमें? आम आदमी पार्टी का लीडर। सो ये जो बातें थी, ये चर्चा के विषय थी, and nobody is above the law ji. And ये ठीक है कि आज केजरीवाल साहब को अंदर दे दिया, मेरे को तो लगता है सबसे बड़ी खुशी bhagwant mann को हो गई है। अब तो bhagwant mann जी की कहते डायरेक्ट रिपोर्टिंग बीजेपी हेडक्वार्टर में हो गई है।
ਸਰ, ਪੰਜਾਬ 'ਚ ਵੀ ਐਕਸਾਈਜ਼ ਪਾਲਿਸੀ ਇਹੀ ਜਿਹੜੀ ਅਪਣਾਈ ਗਈ ਸੀ, ਤੁਹਾਨੂੰ ਲੱਗਦਾ ਕਿ ਉੱਥੇ ਵੀ ਅਹ, ਲਿਖਣਾ ਚਾਹੀਦਾ?
ਮਜੀਠੀਆ ਸਾਹਿਬ, ਮਜੀਠੀਆ ਸਾਹਿਬ,
ਮੇਰਾ ਵੀਰ, ਜਿਨ੍ਹਾਂ ਬੰਦਿਆਂ ਨੇ ਦਿੱਲੀ ਘਪਲਾ ਕੀਤਾ ਔਰ ਜੋ ਪਾਲਿਸੀ ਬਣਾਈ ਗਈ ਸੀ, ਉਹੀ ਪਾਲਿਸੀ ਪੰਜਾਬ 'ਚ ਬਣਾਈ ਗਈ ਹੈ, ਉਹੀ ਮਾਰਜਨਸ ਇਨਕਰੀਜ਼ ਕੀਤੇ ਗਏ, ਉਹੀ ਲੋਕ ਨੇ। ਤੇ ਜੇ ਦਿੱਲੀ 'ਚ ਘਪਲਾ ਤੇ ਪੰਜਾਬ 'ਚ ਤਾਂ ਹੈ ਹੀ।
ਤੁਸੀਂ ਕਿਵੇਂ ਐਲ ਵਨ ਸਤਵੰਜਾ ਤੋਂ ਘਟਾ ਕੇ ਸੱਤ ਕਰਤੇ ਔਰ ਚਾਰ ਬੰਦੇ, ਤਿੰਨ ਬੰਦੇ ਸਾਰਾ ਮੁਨਾਫਾ ਕਮਾ ਗਏ। ਉਹ ਕੌਣ? ਜਿਹੜੇ ਦਿੱਲੀ ਫੜ ਕੇ ਅੰਦਰ ਦਿੱਤੇ। ਇਨਕੁਆਇਰੀ ਦਾ ਵਿਸ਼ਾ, ਮਗਰ ਪੰਜਾਬ 'ਚ ਮੈਂ ਸਮਝਦਾ ਇਨਕੁਆਇਰੀ ਨਹੀਂ ਹੋ ਰਹੀ, ਕਿਉਂਕਿ ਕਿਤੇ ਨਾ ਕਿਤੇ ਪੰਜਾਬ ਦੀ ਸਰਕਾਰ ਦਿੱਲੀ ਦੀ ਕੇਂਦਰ ਦੀ ਸਰਕਾਰ ਦੇ ਇਸ਼ਾਰੇ ਤੇ ਚੱਲ ਰਹੀ ਹੈ। ਦੇਖੋ, ਕੱਲ ਵੀ ਸ਼ਰਾਬ ਰਿਲੇਟਡ ਡੈਥਸ ਹੋਈਆਂ ਨੇ, ਐਕਸਾਈਜ਼ ਮਿਨਿਸਟਰ ਦੇ ਹਲਕੇ 'ਚ ਹੋਈ ਹੈ ਔਰ ਇਹੀ ਕੇਜਰੀਵਾਲ ਸਾਹਿਬ ਔਰ ਐਕਸਾਈਜ਼ ਮਿਨਿਸਟਰ bhagwant mann, ਉਸ ਵੇਲੇ ਮੈਂ ਉਹ ਵੀਡੀਓਜ਼ ਟਵੀਟ ਕੀਤੀਆਂ, ਕਾਂਗਰਸ ਵੇਲੇ ਵੀ ਇਹੀ ਕੁਝ ਤਰਨ ਤਾਰਨ 'ਚ ਹੋਇਆ ਸੀ। ਇਹਨਾਂ ਇਹਨਾਂ ਨੇ ਸੀਬੀਆਈ ਇਨਕੁਆਇਰੀ ਮੰਗੀ ਸੀ ਔਰ ਵਜ਼ੀਰ ਦਾ ਅਸਤੀਫਾ ਮੰਗਿਆ ਸੀ। ਫਿਰ ਅੱਜ ਕਿਉਂ ਨਹੀਂ ਸੀਬੀਆਈ ਇਨਕੁਆਇਰੀ? ਅੱਜ ਅਸਤੀਫਾ ਕਿਉਂ ਨਹੀਂ ਹਰਪਾਲ ਚੀਮੇ ਦਾ? ਸੋ ਇਹ ਸਾਰੀ ਗੱਲਾਂ 'ਚ ਇਹ ਫਸਦੇ ਨਜ਼ਰ ਆ ਰਹੇ ਆ, ਮਗਰ ਕਿਤੇ ਨਾ ਕਿਤੇ ਮੈਂ ਮਹਿਸੂਸ ਕਰਦਾ ਕਿ ਕੇਂਦਰ ਦੀ ਸਰਕਾਰ bhagwant mann ਪ੍ਰਤੀ ਸੌਫਟ ਹੈ।
ਤੇਰਾਂ ਜ਼ੀਰੋ ਦਾ ਨਾਰਾ ਇਹਨਾਂ ਦੇ ਦਿੱਤਾ ਸੀ, ਲੱਗਦਾ ਕਿ ਹੁਣ ਤੇਰਾਂ ਜ਼ੀਰੋ ਹੈ?
ਹਾਂ, ਬਿਲਕੁਲ ਕਾਮਯਾਬੀ ਮਿਲੂਗੀ ਜੀ ਭਗਵੰਤ ਮਾਨ ਜੀ ਨੂੰ, ਜ਼ੀਰੋ ਤੇਰਾਂ ਦਾ ਇਹ ਰਿਕਾਰਡ ਕਾਇਮ ਕਰਨਗੇ। ਮੈਨੂੰ ਉਹਨਾਂ ਵੱਲੋਂ ਸ਼ੁਭ ਕਾਮਨਾਵਾਂ ਨੇ, ਵਧਾਈ ਦੇਣਾ ਚਾਹੁੰਦਾ।
ਮਜੀ- ਮਜੀ- ਮਜੀਠੀਆ ਸਾਹਿਬ ਮਜੀਠੀਆ ਸਾਹਿਬ, ਸ਼ਰਾਬ ਤਸਕਰੀ ਦੇ ਵਿੱਚ ਪੰਜਾਬ ਮੋਹਰੀ ਬਣ ਗਿਆ। ਬਿਹਾਰ ਦੇ ਵਿੱਚ ਦਸ ਲੱਖ ਲੀਟਰ ਸ਼ਰਾਬ ਜਿਹੜੀ ਹੈਗੀ ਆ, ਉਹ ਤਸਕਰੀ ਹੋਈ ਪੰਜਾਬ ਤੋਂ। ਉਹਨਾਂ ਨੇ ਚਿੱਠੀ ਲਿਖੀ ਹੈ ਕਿ ਪੰਜਾਬ ਸਰਕਾਰ ਦੇ ਉੱਤੇ, ਪੰਜਾਬ ਤੇ ਕਾਬੂ ਪਾਇਆ ਜਾਵੇ, ਕਿਉਂਕਿ ਬਿਆਲੀ ਪਰਸੈਂਟ ਹਿੱਸਾ ਜਿਹੜੀ ਬ- ਬਿਹਾਰ 'ਚ ਸ਼ਰਾਬ ਦੀ ਤਸਕਰੀ ਹੁੰਦੀ ਹੈ, ਉਹ ਪੰਜਾਬ 'ਚੋਂ ਆ ਰਿਹਾ।
ਹੂੰ ਹੂੰ
ਤਾਂ ਉਹ ਕਹਿੰਦੇ ਕਿ ਇਲੈਕਸ਼ਨ ਕਮਿਸ਼ਨ ਨੂੰ ਕਾਰਵਾਈ ਕਰਨ।
ਇਹ ਇੱਕ ਇੰਡੀਪੈਂਡੈਂਟ ਇੰਸਟੀਟਿਊਸ਼ਨ ਇਲੈਕਸ਼ਨ ਕਮਿਸ਼ਨ ਦੀ ਇੱਕ ਫਾਈਂਡਿੰਗ ਹੈ, ਇੱਕ ਰਿਪੋਰਟ ਬਣੀ ਹੈ। ਹੁਣ ਇੱਥੇ ਐਕਸਾਈਜ਼ ਦਾ ਮਹਿਕਮਾ ਕੌਣ ਚਲਾ ਰਿਹਾ? ਫਿਗਰ ਹੈਡ ਹਰਪਾਲ ਚੀਮਾ, ਅਸਲ ਇਸ ਕਾਰੋਬਾਰ ਨੂੰ ਚਲਾਉਣ ਵਾਲਾ bhagwant mann, ਔਰ ਦੂਜੇ ਜਿਹੜੇ ਉਹਦੇ ਨਾਲ ਚਲਾਉਂਦੇ ਆ ਉਹ ਸਿਸੋਦੀਆ, ਅਰਵਿੰਦ ਕੇਜਰੀਵਾਲ, ਕਿਉਂਕਿ ਬੰਦੇ ਮੈਂ ਫੇਰ ਤੁਹਾਨੂੰ ਦੱਸਾਂ ਦਿੱਲੀ ਵਾਲੇ ਆ, ਤੇ ਜੇ ਦਿੱਲੀ ਵਾਲੇ ਫੜ ਲਏ, ਇੱਥੋਂ ਸ਼ਰਾਬ ਉੱਥੇ ਜਾ ਰਹੀ ਹੈ। I M F L, Indian made foreign liquor the sale ਪਿਛਲੇ ਦਸਾਂ ਵੀਹਾਂ ਸਾਲਾਂ 'ਚ ਇੰਨੀ ਨਹੀਂ ਵਧੀ ਜਿੰਨੀ ਆ ਦੋ ਸਾਲ 'ਚ ਵੱਧ ਗਈ। ਹੁਣ ਇਹਦਾ ਇਹ ਮਤਲਬ ਥੋੜੀ ਕਿ ਭਗਵੰਤ ਮਾਨ ਵੱਧ ਪੀਣ ਲੱਗ ਗਿਆ ਇਕੱਲੀ। ਮੈਂ ਇਹਦਾ ਮਤਲਬ ਇਹ ਵੀ ਹੈ ਕਿ ਆਪ ਵੀ ਪੀ ਜਾਂਦਾ ਤੇ ਹੋਰ ਵੀ ਪਿਲਾਈ ਜਾਂਦਾ ਲੋਕਾਂ ਨੂੰ, ਤੇ ਥੱਲੇ ਲਿਖ ਦਿੰਦੇ "Liquor is injurious to health". ਇਹ ਜੀ ਚੀਜ਼ਾਂ ਦੀ ਜਾਂਚ ਹੋਣੀ ਚਾਹੀਦੀ। ਇਹ ਬਿਹਾਰ 'ਚ ਵੀ ਭਗਵੰਤ ਮਾਨ ਮਾਰਕਾ ਵਿਕ ਰਿਹਾ। ਮੈਂ ਤਾਂ ਬਿਹਾਰ ਦੇ ਭਾਈਚਾਰੇ ਨੂੰ ਬੇਨਤੀ ਕਰੂੰਗਾ ਕਿ ਭਾਈ ਬਚ ਕੇ ਪੀਓ, ਇੱਥੇ ਅੱਗੇ ਅੱਠ ਚੜ ਗਏ ਆ, ਉੱਥੇ ਨਾ ਚੜਾ ਦਿਓ ਕਿਸੇ ਨੂੰ। Thank you.
ਠੀਕ ਹੈ, ਠੀਕ ਹੈ, thank you.
ਦੱਸਦੀ ਕਿ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਸ਼ਰਾਬ ਘੁਟਾਲਾ ਮਾਮਲੇ 'ਚ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਨੇ ਅਠਾਈ ਮਾਰਚ ਤੱਕ ਰਿਮਾਂਡ ਤੇ ਭੇਜ ਦਿੱਤਾ ਹੈ। ਹੁਣ ਅਰਵਿੰਦ ਕੇਜਰੀਵਾਲ ਅਠਾਈ ਮਾਰਚ ਤੱਕ ਹਿਰਾਸਤ 'ਚ ਰਹਿਣਗੇ। ਉਧਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਭਾਰੀ ਰੋਸ ਵੀ ਵੇਖਣ ਨੂੰ ਮਿਲ ਰਿਹਾ ਤੇ ਉਹਨਾਂ ਦੇ ਵੱਲੋਂ ਭਾਜਪਾ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ। Bureau report, Punjabi Lok channel.